ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਆਪਾਂ ਅੱਜ ਲੈ ਕੇ ਆਏ ਹਾਂ ਡੰਡੀ ਟਾਂਕੇ। ਆਪਾਂ ਪਿਛਲੀ ਵੀਡੀਓ ਵਿੱਚ ਵੀ ਤੁਹਾਨੂੰ ਦੱਸਿਆ ਸੀਗਾ, ਟਾਂਕੇ ਸਿਖਾਏ ਸੀਗੇ ਤਿੰਨ ਚਾਰ, ਆਪਾਂ ਚਾਰ ਸਿਖਾਏ ਸੀਗੇ, ਤੁਸੀਂ ਉਹ ਵੀਡੀਓ ਦੇਖ ਸਕਦੇ ਆ। ਤੇ ਅੱਜ ਆਪਾਂ ਅੱਗੇ ਸ਼ੁਰੂ ਕਰਦੇ ਹਾਂ। ਇਹ ਇਹ ਫ੍ਰੀ ਵਿੱਚ ਆਪਾਂ ਤੁਹਾਨੂੰ ਸਾਰਾ ਕੋਰਸ ਕਰਾਵਾਂਗੇ। ਪਹਿਲਾਂ ਆਪਾਂ ਡੰਡੀ ਟਾਂਕੇ, ਫਿਰ ਪੱਤੀਆਂ, ਫਿਰ ਫਲਾਵਰ, ਸਾਰਾ ਕੁਝ ਬਣਾਵਾਂਗੇ। ਤੇ ਆਜੋ ਆਪਾਂ ਸਟਾਰਟ ਕਰਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਸ਼ੁਰੂ ਕਰਦੇ ਹਾਂ। ਆਪਾਂ ਪਹਿਲਾਂ ਬਣਾਉਣੇ ਆ ਆਪਾਂ ਬੈਕ ਸਟਿਚ ਰੋਲ। ਇਹ ਆਪਾਂ ਤੁਹਾਨੂੰ ਦੱਸਿਆ ਹੋਇਆ ਏ ਇਸ ਤਰ੍ਹਾਂ ਕਰਕੇ। ਇਹ ਪਹਿਲਾਂ ਆਪਾਂ ਤੁਹਾਨੂੰ ਸਿਖਾਇਆ ਵਾ, ਇਹ ਉਸ ਤਰ੍ਹਾਂ ਹੀ ਇਹਦੇ ਉੱਪਰ ਦੀ ਬਾਅਦ ਵਿੱਚ ਆਪਾਂ ਤੁਹਾਨੂੰ ਬੈਕ ਰੋਲ ਦੱਸਾਂਗੇ। ਇਹਦੇ ਤੇ ਇੱਥੋਂ ਦੀ ਵੀ ਕੱਢਣਾ, ਇਹ ਦੇਖ ਸਕਦੇ ਹੋ ਇਸ ਤਰ੍ਹਾਂ। ਜਿੱਥੇ ਆਪਾਂ ਪਹਿਲਾਂ ਇਹ ਧਾਗਾ ਕੱਢਿਆ ਹੁੰਦਾ ਆਹ ਵਾਲੀ ਚੀਜ਼, ਉੱਥੋਂ ਹੀ ਆਪਾਂ ਦੁਬਾਰਾ ਕੱਢਣਾ ਹੁੰਦਾ ਏ ਇਸ ਤਰ੍ਹਾਂ। ਇੱਥੋਂ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਬਣਾਈ ਜਾਣਾ ਇਹ ਸਾਰਾ। ਇਹ ਬਣਾਉਣ ਲਈ ਆਪਾਂ ਜਿਹੜਾ ਐਂਕਰ ਦਾ ਧਾਗਾ ਚਾਰ ਲੜਾ ਪਾਇਆ, ਇਹ ਛੇ ਲੜਾ ਨਹੀਂ ਪਾਇਆਗਾ ਡੰਡੀਆਂ ਬਣਾਉਣ ਵਾਸਤੇ। ਇਸ ਤਰ੍ਹਾਂ ਇਹ ਸਾਰੇ ਡੰਡੀਆਂ ਐ ਬਣਨੀਆਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਉੱਪਰ ਦੀ ਜਿਹੜਾ ਰੋਲ ਕਰਨਾ ਹੈ ਇਸ ਤਰ੍ਹਾਂ। ਇਸ ਤਰ੍ਹਾਂ ਜਿਹੜੇ ਆਪਾਂ ਪਾਏ ਆ ਟਾਂਕੇ, ਇਹਨਾਂ ਨੂੰ ਐਂ ਕੱਢੀ ਜਾਣਾ ਹੈ ਇਸ ਤਰ੍ਹਾਂ। ਇਹ ਉੱਪਰ ਦੀ ਇੱਧਰ ਰੋਲ ਹੋਈ ਜਾਊਗਾ। ਇਹ ਤੁਸੀਂ ਡਬਲ ਧਾਗੇ ਨਾਲ ਵੀ ਕਰ ਸਕਦੇ ਆ, ਕਿਸੇ ਹੋਰ ਕਲਰ ਲੈ ਕੇ, ਉਹਦੇ ਨਾਲ ਵੀ ਸੋਹਣਾ ਲੱਗਦਾ ਏ। ਇਹਦੇ ਨਾਲ ਡੰਡੀਆਂ ਬਣ ਜਾਂਦੀਆਂ ਬਹੁਤ ਵਧੀਆ ਫਲਾਵਰ ਦੇ ਵਿੱਚ। ਹਰੇਕ ਟਾਂਕੇ ਦੇ ਉੱਪਰ ਦੀ ਇੱਦਾਂ ਬਣਾਉਣਾ ਇਹ ਡਬਲ ਧਾਗਾ, ਯਾਨੀ ਕਿ ਹੋਰ ਕਲਰ ਦਾ ਧਾਗਾ ਲੈ ਕੇ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਇਸ ਨੂੰ ਬੈਕ ਰੋਲ ਸਟਿਚ ਕਹਿੰਦੇ ਆ। ਇਸ ਤਰ੍ਹਾਂ ਇਸ ਤਰ੍ਹਾਂ ਇਹ ਸੀਗਾ ਪਹਿਲਾ ਸਟਿਚ। ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਕ੍ਰੋਸ ਸਟਿਚ। ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਕ੍ਰੋਸ ਸਟਿਚ। ਜਿਵੇਂ ਕਿ ਇਸ ਤਰ੍ਹਾਂ ਮੈਂ ਲਾਇਆ ਹੋਇਆ ਹੈ, ਤੁਸੀਂ ਇਸ ਤਰ੍ਹਾਂ ਵੀ ਲਾ ਸਕਦੇ ਹੋ। ਇਹਦੇ ਵਾਸਤੇ ਆਪਾਂ ਡਬਲ ਲਾਈਨ ਲਾਈ ਆ, ਵੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਇਸ ਤਰ੍ਹਾਂ ਥੋੜ੍ਹਾ ਟੇਢਾ ਪਾਉਣਾ ਆਪਾਂ ਸਟਿਚ, ਬਣ ਗਿਆ। ਇੱਥੋਂ ਫੇਰ ਇਸ ਤਰ੍ਹਾਂ ਇਹ ਵੇਖੋ ਤੁਸੀਂ, ਇਹ ਚਾਦਰਾਂ ਵਗੈਰਾ 'ਤੇ ਬਹੁਤ ਪਾਈ ਜਾਂਦੀਆਂ ਸੀ ਇਹ ਕਢਾਈ, ਇਹਦੇ ਨਾਲ ਕੱਢੀ ਜਾਂਦੀਆਂ। ਹੁਣ ਅੱਜ ਕੱਲ੍ਹ ਸੂਟਾਂ ਦੇ ਵਿੱਚ ਵੀ ਪੈ ਰਿਹਾ ਇਹ। ਇਸ ਤਰ੍ਹਾਂ ਇਹਦੇ ਨਾਲ ਫੁਲਕਾਰੀ ਟਾਂਕੇ ਜ਼ਿਆਦਾ ਕੱਢੇ ਜਾਂਦੇ, ਫੁਲਕਾਰੀ ਦੇ ਵਿੱਚ ਇਹ ਟਾਂਕਾ ਜ਼ਿਆਦਾ ਯੂਜ ਕੀਤਾ ਜਾਂਦਾ, ਫੁਲਕਾਰੀਆਂ ਕੱਢੀਆਂ ਜਾਂਦੀਆਂ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ, ਫੁਲਕਾਰੀ ਦੇ ਵਿੱਚ ਜ਼ਿਆਦਾ ਯੂਜ ਕੀਤਾ ਜਾਂਦਾ ਵਾਲੇ ਟਾਂਕਾ। ਇੱਕ ਮੈਂ ਤੁਹਾਨੂੰ ਤਰੀਕਾ ਹੋਰ ਦੱਸਦੀ ਹਾਂ। ਇਸ ਤਰ੍ਹਾਂ ਇਸ ਤਰ੍ਹਾਂ ਪਹਿਲਾਂ ਇੱਕ ਵਾਰੀ ਲਾਈਨ ਬਣਾ ਲਈ, ਫਿਰ ਇਹਦੇ ਉੱਪਰ ਦੀ ਦੂਜੀ ਵਾਰੀ ਇਸ ਤਰ੍ਹਾਂ ਕ੍ਰੋਸ ਬਣ ਗਿਆ। ਇਸ ਤਰ੍ਹਾਂ ਇਹ ਹੈਗਾ ਕ੍ਰੋਸ ਸਟਿਚ। ਦੇਖੋ ਇਸ ਤਰ੍ਹਾਂ ਕ੍ਰੋਸ ਬਣ ਗਿਆ। ਅੱਗੇ ਆਪਾਂ ਬਣਾਉਣੇ ਆ ਬਟਨ ਹੋਲ। ਹਾਂਜੀ, ਅਗਲਾ ਜਿਹੜਾ ਆਪਾਂ ਸਟਿਚ ਬਣਾ ਰਹੇ ਹਾਂ, ਬਟਨ ਹੋਲ ਸਟਿਚ ਬਣਾ ਰਹੇ ਹਾਂ। ਦੇਖੋ ਧਾਗੇ ਨੂੰ ਉੱਪਰ ਰੱਖਣਾ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਸਿੱਧਾ ਸਿੱਧਾ ਟਾਂਕਾ ਹੀ ਭਰਨਾ, ਉੱਪਰੋਂ ਵੀ ਤੇ ਨੀਚੋਂ ਵੀ ਇਸ ਤਰ੍ਹਾਂ।
ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਇਹਦੇ ਨਾਲ ਫਲਾਵਰ ਬਣਦੇ ਆ। ਅੱਗੇ ਆਪਾਂ ਤੁਹਾਨੂੰ ਫਲਾਵਰ ਬਣਾ ਕੇ ਦਿਖਾਵਾਂਗੇ ਇਹਨਾਂ ਨਾਲ, ਇਸ ਟਾਂਕੇ ਨਾਲ ਫਲਾਵਰ ਕਿਵੇਂ ਬਣਦਾ। ਇਸ ਤਰ੍ਹਾਂ ਹੁਣ ਇਹਨੂੰ ਆਪਾਂ ਇੱਥੇ ਕੱਢ ਦਿੰਨੇ ਆ। ਹੁਣ ਆਪਾਂ ਇਹ ਦੂਜੀ ਸਾਈਡ ਬਣਾਉਣੇ ਆ ਇਸ ਤਰ੍ਹਾਂ ਕਰਕੇ। ਇੱਥੇ ਕੱਢ ਲੈਂਦੇ ਆਪਾਂ ਇਹ ਇਸ ਤਰ੍ਹਾਂ। ਇਹ ਜਿਹੜਾ ਵਿੱਚ ਸੰਨ ਆ ਨਾ, ਆਪਾਂ ਇਹਦੇ ਸੰਨ 'ਚ ਕੱਢਾਂਗੇ ਇਹ, ਇਹ ਸੰਘਣਾ ਸੰਘਣਾ ਹੋ ਜਾਊਗਾ। ਤੇ ਇੱਧਰ ਵੀ ਉਹ ਵਾਲੀ ਆ ਡੰਡੀ ਜਿਹੜੀ ਇਹਦੇ ਉੱਪਰ ਬਣੀ ਆ, ਇਹ ਇੱਧਰ ਵੀ ਬਣ ਜਾਊਗੀ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਇੱਥੋਂ ਕੱਢ ਲੈਣਾ ਆਪਾਂ, ਜਿਹੜਾ ਵਿਚਾਲੇ ਸੰਨ ਛੱਡਿਆ ਵਾ ਆਪਾਂ, ਇੱਧਰੋਂ ਵੀ ਇੱਧਰ ਕੱਢ ਲੈਣੀ ਇਸ ਤਰ੍ਹਾਂ। ਇਸ ਤਰ੍ਹਾਂ ਕਰਕੇ ਤੁਸੀਂ ਦੇਖ ਸਕਦੇ ਹੋ, ਵੇਖੋ ਇੱਥੋਂ ਵੀ ਆ ਦੋਨੋਂ ਸਾਈਡ ਇਸ ਤਰ੍ਹਾਂ ਇਹ ਡੰਡੀ ਬਣੀ ਜਾਂਦੀ ਹੈ, ਜੰਜੀਰੀ ਜਿਹੀ ਬਣੀ ਜਾਂਦੀ ਹੈ। ਇਹਨਾਂ ਨਾਲ ਫਲਾਵਰ ਬਣਦੇ ਆ। ਆਪਾਂ ਅੱਗੇ ਤੁਹਾਨੂੰ ਫਲਾਵਰ ਬਣਾ ਕੇ ਦਿਖਾਵਾਂਗੇ ਇਸ ਤਰ੍ਹਾਂ। ਇਹ ਸੰਘਣਾ ਸੰਘਣਾ ਹੋ ਗਿਆ ਨਾਲੇ, ਦੇਖੋ।
ਹਾਂਜੀ, ਜਿਹੜਾ ਅਗਲਾ ਟਾਂਕਾ ਇਹ ਹੈਗਾ ਫੈਦਰ ਸਟਿਚ, ਜਿਹੜਾ ਕਿ ਇਹ ਫੁਲਕਾਰੀਆਂ ਦੇ ਵਿੱਚ, ਵੈਸੇ ਸੂਟਾਂ ਦੇ ਵਿੱਚ ਵੀ ਸਾਰੇ ਬਹੁਤ ਵਰਤਿਆ ਜਾਂਦਾ। ਪਹਿਲਾਂ ਇਹ ਆਪਾਂ ਉੱਪਰੋਂ ਕੱਢ ਲਿਆ, ਫਿਰ ਇਸ ਤਰ੍ਹਾਂ ਕੱਢ ਕੇ ਇਹਨੂੰ ਸਾਈਡਾਂ ਤੋਂ ਇਸ ਤਰ੍ਹਾਂ ਪੱਤੀਆਂ ਜਿਹੀਆਂ ਬਣੀ ਜਾਂਦੀਆਂ। ਇਹ ਇੱਧਰੋਂ ਵੀ ਕੱਢ ਲੈਣਾ ਇਸ ਤਰ੍ਹਾਂ, ਫਿਰ ਇੱਥੇ ਕੱਢਣਾ ਇਹ ਜਿੱਥੋਂ ਪਹਿਲਾਂ ਕੱਢਿਆ ਸੀਗਾ ਇਸ ਤਰ੍ਹਾਂ। ਫਿਰ ਇੱਥੇ ਇੱਕ ਭਰ ਲੈਣਾ ਟਾਂਕਾ ਆਪਾਂ, ਫਿਰ ਇਸ ਤਰ੍ਹਾਂ ਇੱਧਰ, ਫਿਰ ਇੱਧਰ ਇਸ ਤਰ੍ਹਾਂ। ਦੇਖੋ, ਉਮੀਦ ਹੈ ਕਿ ਤੁਹਾਨੂੰ ਸਮਝ ਆਉਂਦੀ ਹੋਊਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਇਸ ਤਰ੍ਹਾਂ ਆਹ ਆਪਣਾ ਥੋੜ੍ਹਾ ਸਿੱਧਾ ਪੈ ਗਿਆ। ਇਸ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਕ੍ਰੋਸ ਦੇ ਵਿੱਚ ਬਣਾਉਣਾ ਆ, ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਇਹ ਵੀ ਬਹੁਤ ਸੌਖਾ ਏ। ਇਹ ਡੰਡੀਆਂ ਪੱਤੀਆਂ ਆਪਣੇ ਸੂਟਾਂ ਦੇ ਵਿੱਚ ਇਸ ਤਰ੍ਹਾਂ ਬਣਦੀਆਂ, ਇਹ ਕਈ ਡਿਜ਼ਾਈਨਾਂ ਦੇ ਵਿੱਚ ਕੰਮ ਆਉਂਦਾ ਇਹ। ਇਸ ਤਰ੍ਹਾਂ ਹਾਂਜੀ, ਅੱਜ ਆਪਾਂ ਤੁਹਾਨੂੰ ਸਿਖਾਇਆ ਚਾਰ ਟਾਂਕੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਮਝ ਆਈ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।